ਇਹ ਕੀ ਕਮੈਂਟ ਹੋਇਆ ਜੀ ਉੱਥੇ?
ਉੱਥੇ ਕਮੈਂਟ ਇਹੋ ਹੋਇਆ ਜੀ, ਫੌਜਾ ਸਿੰਘ ਸਰਾਰੀ ਤੇ ਆਪਣਾ ਪੀਏ ਸਿੰਘ ਬਚਿੱਤਰ ਸਿੰਘ, ਇਹ ਸਾਡੇ ਕੋਲੋਂ ਆਊਟ ਸਾਈਡ ਤੇ ਗੱਡੀ ਲੈ ਕੇ ਆਏ ਨੂੰ ਗਏ ਆ ਆਪਣੇ ਫਿਰੋਜ਼ਪੁਰ ਨੂੰ, ਤੇ ਅੱਗੋਂ ਦੇ ਚੌਂਕ ਤੋਂ ਮੋੜ ਕੇ ਫਿਰ ਇਹਨਾਂ ਨੇ ਗੱਡੀ ਜਿਹੜੀ ਸੀ ਸਾਡੇ ਵਾਲੇ ਪਾਸੇ ਬਹੁਤ ਤੇਜ਼ ਲਿਆਂਦੀ ਏ, ਇੰਨੀ ਮਤਲਬ ਸੱਤਰ ਅੱਸੀ ਸਪੀਡ ਤੇ ਸੀਗੀ ਵੀ। ਤੇ ਇਹ ਸਾਡੇ ਕੋਲੋਂ ਫੌਜਾ ਸਿੰਘ ਐਂ ਕਰਕੇ ਲੰਘਿਆ ਵੀ ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ। ਮੈਂ ਆਹ ਜੇ ਤੂੰ ਮਾਈ ਦਾ ਲਾਲ ਹੈਗਾ ਨਾ, ਪਿਓ ਦਾ ਪੁੱਤ ਹੈਗਾ, ਤੇ ਵਾਪਸ ਮੁੜ ਕੇ ਆ ਤੇ ਤੈਨੂੰ ਮੈਂ ਫੇਰ ਦੱਸਾਂ ਵੀ ਕਿਵੇਂ ਅਸੀਂ ਬੰਦੇ ਨੂੰ ਕਰੀਦਾ। ਮੈਂ ਕਿਹਾ ਮੈਂ ਭਲਵਾਨ ਦਾ ਪੁੱਤ ਹਾਂ। ਉਹਨੇ ਸਾਲਾ ਭਲਵਾਨ ਜਿਹੜਾ ਆਪਣਾ ਸੀ, ਮੈਂ ਕਿਹਾ ਚੁੱਕ ਕੇ ਮਾਰਦਾ ਸੀ ਬੰਦਾ ਅਖਾੜੇ 'ਚ, ਮੈਂ ਡਰਨ ਵਾਲਾ ਬੰਦਾ ਨਹੀਂਗਾ। ਮੈਂ ਕਿਹਾ ਵੀ ਜੇ ਤੂੰ ਸਾਡੇ ਸਾਹਮਣੇ ਆਵੇਂ ਇਸ ਟਾਈਮ, ਵਾਪਸ ਮੁੜ ਕੇ ਆ। ਮੈਂ ਮੈਂ ਥਾਪੀ ਮਾਰੀ ਉੱਥੇ।
ਅੱਛਾ।
ਮੈਂ ਕਿਹਾ ਜਵਾਨ ਪਿੱਛੇ ਮੁੜ ਕੇ ਆ, ਜਾਂ ਉਹਨੂੰ ਕੁਝ ਕਹਿਣ ਲੱਗੇ ਹਾਂ। ਜੇ ਸਾਡੇ ਖਲੋਂਦਾ ਸਾਨੂੰ ਥੋੜਾ ਕੋਈ ਹੌਸਲਾ ਹੀ ਹੋਣਾ ਸੀ ਵੀ ਚੱਲ ਫਿਰ ਵੀ ਸਾਡੀ ਗੱਲ ਸੁਣੀ ਹੈ ਸਾਡੀ, ਉਹਨੇ ਕੋਈ ਗੱਲ ਨਹੀਂ ਸੁਣੀ ਤੇ ਬੜੀ ਤੇਜ਼ ਗੱਡੀ ਸਾਡੇ ਕੋਲ ਲੰਘਾ ਕੇ ਲੱਗਿਆ, ਨਾਲ ਸਾਨੂੰ ਐਂ ਹੀ ਕਰ ਗਿਆ ਵੀ ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ। ਸਾਹਮਣੇ ਮੈਂ ਉੱਤੇ ਰੋਡ ਤੇ ਖੜ੍ਹਾ।
ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਰਾਣਾ ਗੁਰਮੀਤ ਸਿੰਘ ਸੋਢੀ ਜੀ ਪਹੁੰਚੇ ਨੇ। ਅ, ਸੋਢੀ ਸਾਹਿਬ, ਕੀ ਦੱਸਿਆ ਪਰਿਵਾਰ ਨੇ, ਕਿੱਥੋਂ ਤੱਕ ਸਥਿਤੀ ਹੁਣ ਪਹੁੰਚੀ ਹੈ ਜਿਹੜੀ?
ਪਰਿਵਾਰ ਨੇ ਇਹ ਗੱਲ ਕਹੀ ਹੈ ਕਿ ਉਹ ਕੱਲ ਮਿਲਣ ਗਏ ਸੀਗੇ ਉਹਨਾਂ ਨੂੰ, ਉਹਨਾਂ ਦਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਅਮਨ ਅਰੋੜਾ ਮਿਲਿਆ ਹੈ। ਉਹਨੇ ਇਹਨਾਂ ਦੇ ਕੋਲੋਂ ਦੋ ਤਿੰਨ ਦਿਨ ਦਾ ਟਾਈਮ ਮੰਗਿਆ, ਐਸਆਈਟੀ ਬਣਾਈ ਹੈ ਵੀ ਉਹਦੇ ਤੇ ਪੂਰੀ ਤਫਤੀਸ਼ ਕਰਕੇ, ਇਨਵੈਸਟੀਗੇਸ਼ਨ ਕਰਕੇ ਜਿਹੜੇ ਕਲਪਰੇਟ ਨੇ, ਜਿਹੜੇ ਗੁਨਾਹਗਾਰ ਨੇ, ਉਹਨਾਂ ਨੂੰ ਉਹ ਸਜ਼ਾ ਦਿਵਾਉਣਗੇ ਜਾਂ ਦੇਣਗੇ। ਲੇਕਿਨ ਅ, ਪਰਿਵਾਰ ਜਿਹੜਾ ਹੈ ਉਹ ਸੈਟੀਸਫਾਈਡ ਨਹੀਂ ਹੈਗਾ ਉਹਨਾਂ ਦੀਆਂ ਗੱਲਾਂ ਬਾਤਾਂ ਨਾਲ। ਉਹਨਾਂ ਨੂੰ ਇਹ ਮਹਿਸੂਸ ਹੋ ਰਿਹਾ ਵੀ ਉਹਨਾਂ ਦਾ ਟਾਈਮ ਜਿਹੜਾ ਹੈ ਉਹ ਲੋਕਲ ਜਿਹੜੇ ਲੀਡਰਸ ਨੇ, ਐਮਐਲਏ ਹੈ ਜਾਂ ਕੋਈ ਹੋਰ ਹੈ, ਉਹ ਉਹਨਾਂ ਦਾ ਗੱਲ ਜਿਹੜੀ ਹੈ ਸਿਰੇ ਨਹੀਂ ਚੜਨ ਦਿੰਦੇਗੇ। ਲੇਕਿਨ ਮੈਂ ਤਾਂ ਇੱਕੋ ਹੀ ਗੱਲ ਕਵਾਂਗਾ ਕਿ ਇਹ ਬੈਠੇ ਨੇ ਉਹਨਾਂ ਦੇ ਪਿਤਾ ਜੀ, ਬਹੁਤ ਮਾੜਾ ਹਾਦਸਾ ਹੋਇਆ, ਨੌਜਵਾਨ ਦੀ ਜਾਨ ਚਲੀ ਗਈ, ਠੀਕ ਹੈ ਕਿ ਨਹੀਂ? ਲੇਕਿਨ ਇਹਦੀ ਇਨਵੈਸਟੀਗੇਸ਼ਨ ਹਰ ਹਾਲਤ 'ਚ ਹੋਣੀ ਚਾਹੀਦੀ ਹੈ ਔਰ ਇਹਦੀ ਇਨਵੈਸਟੀਗੇਸ਼ਨ ਵੀ ਸਹੀ ਹੋਣੀ ਚਾਹੀਦੀ ਹੈ। ਇਹ ਨਹੀਂ ਵੀ ਖਾਨਾ ਪੂਰਤੀ ਕਰ ਦੇਣ। ਉਹਨਾਂ ਨੂੰ ਇਹਦਾ ਸਹੀ ਸਹੀ ਜਵਾਬ ਦੇਣਾ ਪਏਗਾ ਵੀ ਕੀ ਇਹ ਸਰਕਮਸਟੈਂਸਸ ਕ੍ਰੀਏਟ ਹੋਏ ਜਿਹੜਾ ਉਸ ਨੌਜਵਾਨ ਬੱਚੇ ਨੇ ਆਪਣੇ ਰਿਵਾਲਵਰ ਦੇ ਨਾਲ ਆਪਣੇ ਆਪ ਨੂੰ ਸੁਸਾਈਡ ਕੀਤਾ। ਇਹ ਇੱਕ ਬਹੁਤ ਵੱਡਾ ਨੁਕਸਾਨ ਹੈ, ਇੱਕ ਬਹੁਤ ਵੱਡੀ ਇਲਾਕੇ ਦੇ ਵਿੱਚ ਇਸ ਚੀਜ਼ ਦੀ ਦਹਿਸ਼ਤ ਫੈਲ ਗਈ ਹੈਗੀ। ਲੋਕ ਇਸ ਚੀਜ਼ ਦੀ ਨਿੰਦਿਆ ਕਰ ਰਹੇ ਨੇ, ਥੂ ਥੂ ਕਰ ਰਹੇ ਨੇ ਵੀ ਜਿਹੜੀ ਇਹ ਇਹ ਜਿਹੜੀ ਘਟਨਾ ਘਟੀ ਹੈ, ਔਰ ਲੋਕਲ ਐਮਐਲਏ ਨੂੰ ਚਾਹੀਦਾ ਹੈ ਕਿ ਉਹ ਇਹਨਾਂ ਨੂੰ ਇਨਸਾਫ ਦਵਾਵੇ, ਬਜਾਏ ਦੇ ਵੀ ਕਿਸੇ ਪੱਖ ਕਰੇ, ਉਹ ਇਹਨਾਂ ਨੂੰ ਇਨਸਾਫ ਦਿਵਾਉਣ। ਔਰ ਮੈਂ ਇਹਨਾਂ ਨੂੰ ਇਹ ਕਿਹਾ ਹੈਗਾ ਕਿ ਤੁਸੀਂ ਉਹਨਾਂ ਦੀ ਐਸਆਈਟੀ ਦੀ ਵੇਟ ਕਰੋ, ਉਹਦਾ ਕੀ ਰਿਜ਼ਲਟ ਨਿਕਲਦਾ ਹੈ, ਉਸ ਤੋਂ ਬਾਅਦ ਫਿਰ ਅਸੀਂ ਦੇਖਾਂਗੇ ਵੀ ਜੇ ਇਹਨਾਂ ਨੂੰ ਇਨਸਾਫ ਮਿਲ ਰਿਹਾ ਕਿ ਨਹੀਂ ਮਿਲ ਰਿਹਾ। ਲੇਕਿਨ ਮੈਂ ਅਪੀਲ ਕਰਦਾ ਮੌਜੂਦਾ ਸਰਕਾਰ ਦੇ ਅੱਗੇ ਔਰ ਪੁਲਿਸ ਸ਼ਾਸਨ ਦੇ ਅੱਗੇ ਵੀ ਕਿ ਇਹਨਾਂ ਨੂੰ ਇਨਸਾਫ ਦੇਣਾ ਚਾਹੀਦਾ ਹੈ, ਕਿਉਂਕਿ ਇਹਨਾਂ ਦਾ ਨੌਜਵਾਨ ਬੇਟੇ ਦੀ ਮੌਤ ਹੋਈ ਹੈ।
ਰਾਣਾ ਜੀ, ਦੂਜੇ ਪਾਸੇ ਕਾਫੀ ਰਿਕਾਰਡਿੰਗਾਂ ਬਾਹਰ ਆ ਗਈਆਂ ਮੌਜੂਦਾ ਵਿਧਾਇਕ ਦੀਆਂ, ਪਰ ਕੰਨ ਤੇ ਜੂੰ ਤੱਕ ਨਹੀਂ ਸਰਕੀ ਗਈ। ਕਹਿੰਦੇ ਕੱਲ ਵੀ ਕੋਈ ਕਮੈਂਟ ਕਮੁੰਟ ਕਰਕੇ ਇਹਨਾਂ ਨੂੰ ਉੱਥੋਂ ਲੰਘੇ ਨੇ ਲੁਧਿਆਣੇ, ਜਦੋਂ ਇਹ ਆਪਣਾ ਕੈਂਡਲ ਮਾਰਚ ਕਰਨ ਦੇ ਲਈ ਗਏ ਸੀ। ਕੀ ਲੱਗਦਾ ਕਿ ਗੱਲ ਠੀਕ ਨਹੀਂ ਹੈਗੀ?
ਇਹ ਕੀ ਕਮੈਂਟ ਹੋਇਆ ਜੀ ਉੱਥੇ?
ਉੱਥੇ ਕਮੈਂਟ ਇਹੋ ਹੋਇਆ ਜੀ, ਫੌਜਾ ਸਿੰਘ ਸਰਾਰੀ ਤੇ ਆਪਣਾ ਪੀਏ ਸਿੰਘ ਬਚਿੱਤਰ ਸਿੰਘ, ਇਹ ਸਾਡੇ ਕੋਲੋਂ ਆਊਟ ਸਾਈਡ ਤੇ ਗੱਡੀ ਲੈ ਕੇ ਆਏ ਨੂੰ ਗਏ ਆ ਆਪਣੇ ਫਿਰੋਜ਼ਪੁਰ ਨੂੰ, ਤੇ ਅੱਗੋਂ ਦੇ ਚੌਂਕ ਤੋਂ ਮੋੜ ਕੇ ਫਿਰ ਇਹਨਾਂ ਨੇ ਗੱਡੀ ਜਿਹੜੀ ਸੀ ਸਾਡੇ ਵਾਲੇ ਪਾਸੇ ਬਹੁਤ ਤੇਜ਼ ਲਿਆਂਦੀ ਏ, ਇੰਨੀ ਮਤਲਬ ਸੱਤਰ ਅੱਸੀ ਸਪੀਡ ਤੇ ਸੀਗੀ ਵੀ। ਤੇ ਇਹ ਸਾਡੇ ਕੋਲੋਂ ਫੌਜਾ ਸਿੰਘ ਐਂ ਕਰਕੇ ਲੰਘਿਆ ਵੀ ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ। ਮੈਂ ਆਹ ਜੇ ਤੂੰ ਮਾਈ ਦਾ ਲਾਲ ਹੈਗਾ ਨਾ, ਪਿਓ ਦਾ ਪੁੱਤ ਹੈਗਾ, ਤੇ ਵਾਪਸ ਮੁੜ ਕੇ ਆ ਤੇ ਤੈਨੂੰ ਮੈਂ ਫੇਰ ਦੱਸਾਂ ਵੀ ਕਿਵੇਂ ਅਸੀਂ ਬੰਦੇ ਨੂੰ ਕਰੀਦਾ। ਮੈਂ ਕਿਹਾ ਮੈਂ ਭਲਵਾਨ ਦਾ ਪੁੱਤ ਹਾਂ। ਉਹਨੇ ਸਾਲਾ ਭਲਵਾਨ ਜਿਹੜਾ ਆਪਣਾ ਸੀ, ਮੈਂ ਕਿਹਾ ਚੁੱਕ ਕੇ ਮਾਰਦਾ ਸੀ ਬੰਦਾ ਖਾੜੇ 'ਚ, ਮੈਂ ਕਿਹਾ ਡਰਨ ਵਾਲਾ ਬੰਦਾ ਨਹੀਂਗਾ। ਮੈਂ ਕਿਹਾ ਵੀ ਜੇ ਤੂੰ ਸਾਡੇ ਸਾਹਮਣੇ ਆਵੇਂ ਇਸ ਟਾਈਮ, ਵਾਪਸ ਮੁੜ ਕੇ ਆ। ਮੈਂ ਕਿਹਾ ਮੈਂ ਥਾਪੀ ਮਾਰੀ ਉੱਥੇ।
ਅੱਛਾ।
ਮੈਂ ਕਿਹਾ ਜਵਾਨ ਪਿੱਛੇ ਮੁੜ ਕੇ ਆ, ਜੇ ਵੀਡੀਓ ਵੇਖੀ ਨਾ ਪਿੱਛੇ ਮੁੜ ਕੇ ਆ, ਸਾਨੂੰ ਦੱਸੀਏ ਅਸੀਂ ਵੀ ਅਸੀਂ ਫਿਰੋਜ਼ਪੁਰ ਇਲਾਕੇ ਦੇ ਬੰਦੇ ਖੜੇ ਆ, ਐਮ ਐਲ ਦਾ ਸਾਹਿਬ ਦਾ ਫਰਜ਼ ਨਹੀਂ ਬਣਦਾ ਵੀ ਅਸੀਂ ਇਹਨੂੰ ਸਲੂਟ ਮਾਰ ਕੇ ਜਾਈਏ ਜਾਂ ਦੋ ਮਿੰਟ ਖਲੋ ਕੇ ਜਾਈਏ। ਅਸੀਂ ਸਾਰੇ ਕੋਈ ਉਹਦੇ ਗੱਲ ਥੋੜ੍ਹਾ ਪੈਣ ਲੱਗੇ ਸਾਂ ਜਾਂ ਉਹਨੂੰ ਕੁਝ ਕਹਿਣ ਲੱਗੇ ਸਾਂ। ਜੇ ਸਾਡੇ ਖਲੋਂਦਾ ਸਾਨੂੰ ਥੋੜ੍ਹਾ ਕੋਈ ਹੌਸਲਾ ਹੀ ਹੋਣਾ ਸੀ ਵੀ ਚੱਲ ਫਿਰ ਵੀ ਸਾਡੀ ਗੱਲ ਸੁਣੀ ਹੈ, ਸਾਡੀ ਉਹਨੇ ਕੋਈ ਗੱਲ ਨਹੀਂ ਸੁਣੀ ਤੇ ਬੜੀ ਤੇਜ਼ ਗੱਡੀ ਸਾਡੇ ਕੋਲ ਲੰਘਾ ਕੇ ਲੱਗਿਆ, ਨਾਲ ਸਾਨੂੰ ਐਂ ਹੀ ਕਰ ਗਿਆ ਵੀ ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ। ਸਾਹਮਣੇ ਮੈਂ ਉੱਤੇ ਰੋਡ ਤੇ ਖੜਾ ਸੀ।
ਰਾਣਾ ਜੀ, ਹਰਕਤ ਇਹ ਠੀਕ ਆ ਕੋਈ ਇਹ?
ਚਲੋ, ਇਹ ਇਹ ਬੜੀ ਮਾੜੀ ਗੱਲ ਹੈ। ਮੈਂ ਤਾਂ ਪਹਿਲਾਂ ਕਹਿ ਰਿਹਾ ਕਿ ਐਮਐਲਏ ਨੂੰ ਐਮਐਲਏ ਬਣਨਾ ਚਾਹੀਦਾ ਹੈ। ਉਹ ਸਾਰੇ ਇਲਾਕੇ ਦਾ ਐਮਐਲਏ ਹੈ ਔਰ ਉਹਦੀ ਜ਼ਿੰਮੇਵਾਰੀਆਂ ਨੇ ਉਹਦੀਆਂ। ਜੇ ਉਹ ਆਪਦੀ ਜ਼ਿੰਮੇਵਾਰੀ ਨਹੀਂ ਨਿਭਾਏਗਾ ਤੇ ਲੋਕਾਂ, ਤੁਹਾਨੂੰ ਪਤਾ, ਇੱਕ ਮਿੰਟ ਲਾਉਂਦੇ ਨੇ ਜ਼ਿੰਮੇਵਾਰੀਆਂ ਖਿੱਚਣ ਲੱਗਿਆਂ, ਤੇ ਹੁਣ ਪਤਾ ਵੀ ਨਹੀਂ ਲੱਗਣਾ ਵੀ ਕਿਹੜੇ ਮੂੰਹ ਡਿੱਗਿਆ। ਸੋ ਇਸ ਕਰਕੇ ਉਹਨਾਂ ਨੂੰ ਚਾਹੀਦਾ ਹੈ ਕਿ ਇਹਨਾਂ ਨੂੰ ਨਿਰਪੱਖ ਤੌਰ ਤੇ ਇਹਨਾਂ ਨੂੰ ਇਨਸਾਫ ਦਿਵਾਉਣ। ਔਰ ਇਹਨਾਂ ਨੂੰ ਹੁਣ ਕਿਉਂਕਿ ਉੱਤੋਂ ਇਹਨਾਂ ਨੂੰ ਪ੍ਰਧਾਨ ਨੇ ਕਿਹਾ ਹੈਗਾ, ਅਮਨ ਅਰੋੜਾ ਜੀ ਨੇ, ਕਿ ਅਸੀਂ ਤੁਹਾਨੂੰ ਇਨਸਾਫ ਦਵਾਵਾਂਗੇ, ਐਸਆਈਟੀ ਬੈਠ ਗਈ ਹੈ, ਤਾਂ ਮੇਰੀ ਸਾਰਿਆਂ ਨੂੰ ਹੈਗੀ ਵੀ ਐਸਆਈਟੀ ਦੀ ਜਿਹੜੀ ਰਿਪੋਰਟ ਹੈ ਇੱਕ ਵਾਰੀ ਆਉਣ ਦਿਓ, ਫਿਰ ਉਸ ਤੋਂ ਬਾਅਦ ਦੇਖਦੇ ਹਾਂ ਵੀ ਜੇ ਉਹਦੇ 'ਚ ਕੋਈ ਗੜਬੜ ਹੋਏਗੀ ਤਾਂ ਫਿਰ ਅਸੀਂ ਉੱਤੋਂ ਤੱਕ ਜਾਵਾਂਗੇ। ਹਾਂ,
ਸੋਢੀ ਸਾਹਿਬ, ਕੀ ਦੇਖਦੇ ਹੋ, ਇੱਕ ਐਮਐਲਏ ਦੇ ਗਲਤ ਇਸ਼ਾਰੇ ਕਰਨੇ, ਇੱਕ ਸਾਬਕਾ ਵਿਧਾਇਕ ਨੂੰ ਗਲਤ ਬੋਲਣਾ, ਸ਼ਬਦਾਵਲੀ ਗਲਤ ਵਰਤੋਂ ਕਰਨੀ, ਉਹ ਵੀ ਵੀਡੀਓ ਆਈਆਂ, ਜਿੱਦਾਂ ਇੱਕ ਪਰਿਵਾਰ ਦੁਖੀ ਆ ਜੀ, ਉਹਨਾਂ ਨੂੰ ਇੱਦਾਂ ਇਸ਼ਾਰੇ ਕਰਨੇ।
ਮੇਰੀ ਦੇਖੋ ਦੇਖੋ ਇਹ ਮਾੜੀ ਗੱਲ ਹੈ, ਤੁਹਾਨੂੰ ਪਤਾ ਹੀ ਹੈ, ਤੁਸੀਂ ਤਾਂ ਇੰਨੇ ਬੰਦਿਆਂ ਨੂੰ ਇੰਟਰਵਿਊ ਕਰਦੇ ਹੋ। ਇਹ ਕੋਈ ਚੰਗੀ ਗੱਲ ਥੋੜ੍ਹਾ ਹੈ, ਇਹ ਕੋਈ ਐਮਐਲਏ ਦਾ ਕਿੱਤਾ ਥੋੜ੍ਹਾ ਹੈਗਾ। ਮੈਂ ਇਸ ਚੀਜ਼ ਨੂੰ ਕੰਡੈਮ ਕਰਦਾ ਕਿ ਉਹਨਾਂ ਨੂੰ ਆਪਣੇ ਜਿਹੜੇ ਅਲਫਾਜ਼ ਨੇ ਬੜੇ ਸੋਚ ਸਮਝ ਕੇ ਬੋਲਣੇ ਚਾਹੀਦੇ ਨੇ ਕਿ ਵੀ ਉਹ ਆਪਣੀ ਜ਼ੁਬਾਨ ਤੇ ਕੀ ਗੱਲ ਲਿਆ ਰਹੇ ਨੇ। ਇਹ ਗਲਤ ਹੋਇਆ ਜੋ ਉਹਨਾਂ ਨੇ ਕੀਤਾ।
ਰਾਣਾ ਜੀ, ਜੇਕਰ ਸਰਕਾਰ ਨਹੀਂ ਕਰਦੀ ਹੈਗੀ, ਇਹਨਾਂ ਦਾ ਮਸਲਾ ਹੱਲ ਨਹੀਂ ਹੁੰਦਾ, ਕੀ ਗਵਰਨਰ ਤੱਕ ਪਹੁੰਚ ਕਰਕੇ ਇਹਨਾਂ ਦਾ ਮਸਲਾ ਹੱਲ ਕਰਵਾਇਆ ਜਾ ਸਕਦਾ? ਹੋ।
ਬਿਲਕੁਲ ਬਿਲਕੁਲ, ਇਹਨਾਂ ਨੂੰ ਅਸੀਂ ਹਰ ਤਰਫ ਤੇ ਅਸੀਂ ਇਹਨਾਂ ਨੂੰ ਇਨਸਾਫ ਦਵਾਵਾਂਗੇ।
ਕਿਉਂਕਿ ਮੈਂ ਇਸ ਇਲਾਕੇ ਦੀ ਵੀਹ ਸਾਲ ਨੁਮਾਇੰਦਗੀ ਕੀਤੀ ਹੈ। ਮੇਰਾ ਇਸ ਪਰਿਵਾਰ ਦੇ ਨਾਲ ਬਹੁਤ ਪੁਰਾਣਾ ਵਾਹ ਹੈਗਾ। ਇਹਨਾਂ ਦੇ ਰਿਸ਼ਤੇਦਾਰ ਮੇਰੇ ਬੜੇ ਕਰੀਬੀ ਮਿਲਣ ਵਾਲੇ ਨੇ, ਮੇਰੇ ਸਪੋਰਟਰ ਨੇ, ਤੇ ਮੈਂ ਇਹਨਾਂ ਦੀ ਹਰ ਪੱਖੋਂ ਇਮਦਾਦ ਕਰਾਂਗਾ ਤਾਂ ਕਿ ਇਹਨਾਂ ਨੂੰ ਇਨਸਾਫ ਮਿਲੇ।
ਰਾਣਾ ਜੀ, ਆਖਰੀ ਸਵਾਲ ਆ, ਅ, ਤੁਸੀਂ ਵੀ ਵੀਹ ਸਾਲ ਨੁਮਾਇੰਦਗੀ ਤੁਸੀਂ ਕਿਹਾ ਕੀਤੀ ਆ, ਹੁਣ ਮੌਜੂਦਾ ਵਿਧਾਇਕ ਤੇ ਬਹੁਤ ਸਾਰੀਆਂ ਇਹ ਗੱਲਾਂ ਬਾਹਰ ਆ ਗਈਆਂ ਵੀ ਪੈਸੇ ਲੈ ਕੇ ਸਰਪੰਚੀਆਂ ਦਿੱਤੀਆਂ, ਵੇਚੀਆਂ ਸਰਪੰਚੀਆਂ, ਕ- ਅ, ਪੰਜਾਹ ਕਰੋੜ ਦਾ ਘਪਲਾ ਕਰ ਗਿਆ, ਇਹੋ ਜਿਹੀਆਂ ਵੀਡੀਓ ਬਾਹਰ ਆ ਗਈਆਂ। ਤੁਹਾਡਾ ਇਸ ਬਾਰੇ ਕੁਝ ਹੈ ਕਹਿਣਾ?
ਦੇਖੋ, ਮੈਂ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਪੈਣਾ ਚਾਹੁੰਦਾ ਹੈਗਾ। ਇਹ ਗੱਲਾਂ ਜੇ ਤੁਸੀਂ ਉਹਦੇ ਕੋਲੋਂ, ਵਿਧਾਇਕ ਕੋਲ ਪੁੱਛੋ, ਜਾਂ ਜਿਹੜੇ ਬੰਦਿਆਂ ਨੇ ਪੈਸੇ ਦਿੱਤੇ ਨੇ, ਜਿਵੇਂ ਹੁਣ ਇਹਨਾਂ ਨੇ ਦਿੱਤੇ ਨੇ ਤੇ ਇਹਨਾਂ ਨੇ ਕਹਿ ਤਾ ਵੀ ਅਸੀਂ ਦਿੱਤੇ ਨੇ, ਇਸ ਤਰ੍ਹਾਂ ਹੋਰ ਬੜੇ ਬੰਦੇ ਹੋਣਗੇ। ਤਾਂ ਇਹ ਤਾਂ ਵਿਧਾਇਕ ਨੂੰ ਚਾਹੀਦਾ ਨਾ ਵੀ ਜੇ ਉਹ ਸਰਪੰਚੀਆਂ ਉਹਨੇ ਇੱਥੇ ਅੱਗੇ ਦੁਬਾਰਾ ਇਲੈਕਸ਼ਨ ਲੜਨਾ ਹੈ ਤੇ ਜੇ ਇਹ ਜਿਹੀਆਂ ਹਰਕਤਾਂ ਕਰੇਗਾ ਤਾਂ ਕਿਹਨੇ ਵੋਟ ਪਾਉਣੀ ਉਹਨੂੰ?
ਰਾਣਾ ਜੀ, ਇੱਕ ਭਾਜਪਾ ਦਾ ਤੁਹਾਡਾ ਸਰਪੰਚ ਆ ਜੀ ਪੰਜੀ ਮੰਡੀ ਪੰਜੇ ਕਵਤਾਰ, ਅੱਜ ਉਹਨੇ ਇੱਕ ਵੀਡੀਓ ਪਾਈ ਹੈਗੀ, ਕਹਿੰਦਾ ਮੇਰੇ ਕੋਲ ਉਹ ਪ੍ਰੂਫ ਹੈਗੇ, ਜਾਂ ਤੇ ਸਹੁੰ ਚੱਕ ਕੇ ਮੰਨ ਲਵੇ, ਜੇ ਸਹੁੰ ਝੂਠੀ ਚੱਕੂਗਾ ਮੈਂ ਪ੍ਰੂਫ ਪੇਸ਼ ਕਰੂੰਗਾ ਪੈਸੇ ਲੈਣ ਦੇ। ਹੈ ਤੁਹਾਡੇ ਸੰਪਰਕ 'ਚ ਵੀ ਉਹ ਸਰਪੰਚ ਭਾਜਪਾ ਦਾ ਹੀ ਹੈ, ਸੋਨੂ ਸਰਪੰਚ?
ਭਾਜ ਭਾਜ
ਰਮੇਸ਼ ਨਾਮ ਆ ਸ਼ਾਇਦ।
ਸੋਨੂ? ਹਾਂ, ਮੈਂ ਸੋਨੂ ਨੂੰ ਜਾਣਦਾ, ਲੇਕਿਨ ਮੇਰੇ ਨਾਲ ਉਹਦੀ ਕੋਈ ਗੱਲ ਹੋਈ ਨਹੀਂ। ਜੇ ਮੇਰੇ ਨਾਲ ਗੱਲ ਹੋਏਗੀ ਤਾਂ ਮੈਂ ਉਹਦੇ ਕੋਲ ਪੁੱਛਾਂਗਾ ਵੀ ਅਸਲੀਅਤ ਦੱਸ ਕੀ ਹੈਗਾ, ਤੂੰ ਕਿਉਂ ਜੇਲ੍ਹ 'ਚ ਪਾਈ ਫਿਰਦਾ ਅਸਲੀਅਤ? ਤਾਂ ਉਹਨੂੰ ਚਾਹੀਦਾ ਤੁਹਾਡੇ ਰਾਹੀਂ ਉਹਨੂੰ ਰੂਬਰੂ ਕਰੇ ਸਾਰਿਆਂ ਨੂੰ। ਮਿਹਰਬਾਨੀ।
ਹਾਂ ਬਿਲਕੁਲ, ਅ, ਰਾਣਾ ਗੁਰਮੀਤ ਸਿੰਘ ਸੋਢੀ ਅ, ਮੌਜੂਦ ਸੀਗੇ, ਅ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਸੀ। ਹਾਲਾਂਕਿ ਫਿਲਹਾਲ ਦੀ ਘੜੀ ਅ, ਜਿਹੜਾ ਫਿਲਹਾਲ ਦੀ ਅ, ਘੜੀ ਹੁਣ ਦੇਖਣਾ ਹੀ ਹੋਵੇਗਾ ਕਿ ਪਰਿਵਾਰ ਨੂੰ ਕਦੋਂ ਤੱਕ ਇਨਸਾਫ ਮਿਲਦਾ, ਜੋ ਐਸਆਈਟੀ ਬਣਾਈ ਆ ਉਹ ਪਰਿਵਾਰ ਨੂੰ ਕਦੋਂ ਤੱਕ ਇਨਸਾਫ ਦਵਾ ਪਾਉਂਦੀ ਆ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋਢੀ।